ਐਲਬਰਟਾ ਸਰਕਾਰ ਨੇ ਇੱਕ ਨਵੇਂ ਭੁਗਤਾਨ ਮਾਡਲ ਦਾ ਐਲਾਨ ਕੀਤਾ ਹੈ, ਜੋ ਨਰਸ ਪ੍ਰੈਕਟੀਸ਼ਨਰਾਂ ਨੂੰ ਫੈਮਿਲੀ ਡਾਕਟਰਾਂ ਦੀ ਅਦਾਇਗੀ ਦਾ ਅੱਸੀ ਫੀਸਦੀ ਬਣਾਉਣ ਦੀ ਇਜਾਜ਼ਤ ਦੇਵੇਗਾ। ਸਿਹਤ ਮੰਤਰੀ ਐਡਰੀਅਨਾ ਲੌਂਗਰੇਸ ਦਾ ਕਹਿਣਾ ਹੈ ਕਿ ਭੁਗਤਾਨ ਯੋਜਨਾ ਲਈ ਯੋਗ ਨਰਸਾਂ ਨੂੰ ਨੌਂ ਸੌ ਮਰੀਜ਼ਾਂ ਦੀ ਦੇਖਭਾਲ ਕਰਨ ਤੇ ਸ਼ਨੀਵਾਰ ਸ਼ਾਮ ਤੇ ਛੁੱਟੀਆਂ ਤੇ ਆਪਣੇ ਕਲੀਨਿਕ ਚਲਾਉਣ ਲਈ ਵਚਨਬੱਧ ਹੋਣਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੁਆਵਜ਼ਾ ਇਸ ਗੱਲ ਤੇ ਨਿਰਭਰ ਕਰੇਗਾ ਕਿ ਕਿੰਨੇ ਮਰੀਜ਼ਾਂ ਦੀ ਸੇਵਾ ਕੀਤੀ ਜਾ ਰਹੀ ਹੈ। ਐਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਐਲਬਰਟਾ ਵਾਸੀਆਂ ਨੇ ਪ੍ਰਾਇਮਰੀ ਕੇਅਰ ਸੇਵਾਵਾਂ ਤੱਕ ਪਹੁੰਚ ਕਰਨ ਲਈ ਸੰਘਰਸ਼ ਕੀਤਾ ਹੈ ਤੇ ਪ੍ਰੋਗਰਾਮ ਨੂੰ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ। ਲੌਂਗਰੇਸ ਦਾ ਕਹਿਣਾ ਹੈ ਕਿ ਇਹ ਪ੍ਰੋਗਰਾਮ ਪੰਜਾਹ ਨਰਸ ਪ੍ਰੈਕਟੀਸ਼ਨਰਾਂ ਦੇ ਲਈ ਉਪਲਬਧ ਕਰਵਾਇਆ ਜਾਣਾ ਹੈ। ਉਹਨਾਂ ਦੇ ਕੋਲ ਨੌਂ ਸੌ ਮਰੀਜ਼ਾਂ ਨੂੰ ਪ੍ਰਾਪਤ ਕਰਨ ਲਈ ਦੋ ਸਾਲ ਹਨ। ਪ੍ਰੋਵਿੰਸ ਪੰਜ ਸਾਲਾਂ ਵਿੱਚ ਪ੍ਰੋਗਰਾਮ ਦੀ ਸਮੀਖਿਆ ਕਰੇਗਾ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਹ ਪ੍ਰਾਇਮਰੀ ਕੇਅਰ ਲੋੜਾਂ ਨੂੰ ਪੂਰਾ ਕਰ ਰਿਹਾ ਹੈ। Bank of Canada the governing council ਦੇ ਮੈਂਬਰ ਇਸ ਮੁੱਦੇ ਤੇ ਵੰਡੇ ਹੋਏ ਨੇ ਕਿ ਸੈਂਟਰਲ ਬੈਂਕ ਨੂੰ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਦੀ ਸ਼ੁਰੂਆਤ ਲਈ ਕਿੰਨਾ ਇੰਤਜ਼ਾਰ ਕਰਨਾ ਚਾਹੀਦਾ ਹੈ। ਦਸ ਅਪ੍ਰੈਲ ਨੂੰ ਬੈਂਕ ਦੇ ਵੱਲੋਂ ਵਿਆਜ ਦਰਾਂ ਸਥਿਰ ਰੱਖਣ ਦੇ ਫੈਸਲੇ ਤੋਂ ਪਹਿਲਾਂ ਹੋਈ ਗਵਰਨਿੰਗ ਕੌਂਸਲ ਦੀ ਮੀਟਿੰਗ ਦੇ ਵੇਰਵੇ ਜਨਤਕ ਕੀਤੇ ਗਏ ਨੇ। ਕੁਝ ਮੈਂਬਰਾਂ ਦਾ ਮੰਨਣਾ ਹੈ ਕਿ ਬੈਂਕ ਨੂੰ ਫਿਲਹਾਲ ਮਜ਼ਬੂਤ ਆਰਥਿਕ ਐਕਟੀਵਿਟੀ ਦੇ ਚੱਲਦਿਆਂ ਅਤੇ ਮਹਿੰਗਾਈ ਦਰ ਦੇ ਵਿੱਚ ਸਥਿਰ ਗਿਰਾਵਟ ਨਾ ਹੋਣ ਕਾਰਨ ਫਿਲਹਾਲ ਥੋੜਾ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ, ਪਰ ਕੁਝ ਮੈਂਬਰਾਂ ਦਾ ਮੰਨਣਾ ਹੈ ਕਿ ਮਹਿੰਗਾਈ ਦਰ ਦੇ ਵਿੱਚ ਗਿਰਾਵਟ ਆ ਰਹੀ ਹੈ ਤੇ ਇਸ ਸਮੇਂ ਤੇ ਵਿਆਜ ਦਰਾਂ ਨੂੰ ਉੱਚੇ ਪੱਧਰ ਤੇ ਰੱਖਣਾ ਚਿੰਤਾ ਪੈਦਾ ਕਰ ਸਕਦਾ ਹੈ, ਕਿਉਂਕਿ ਆਰਥਿਕ ਤੇ ਵਧੀਆ ਪ੍ਰਦਰਸ਼ਨ ਕਾਰਨ ਜੋਖਮ ਘਟ ਗਿਆ ਹੈ। ਇਹਨਾਂ ਮਤਭੇਦਾਂ ਦੇ ਬਾਵਜੂਦ ਬੈਂਕ ਦੇ ਵੱਲੋਂ ਜਿਹੜੀ ਬੈਂਚ ਮਾਰਕ ਦੇ ਉੱਤੇ ਪੰਜ ਫੀਸਦ ਉੱਤੇ ਰੱਖਣ ਦਾ ਫੈਸਲਾ ਕੀਤਾ ਗਿਆ ਹੈ, ਪਰ ਬੈਂਕ ਤੇਜ਼ੀ ਦੇ ਨਾਲ ਵਿਆਜ ਦਰਾਂ ਦੇ ਵਿੱਚ ਕਟੌਤੀ ਨਹੀਂ ਕਰਨ ਜਾ ਰਹੇ ਨੇ, ਕਿਉਂਕਿ ਇਸ ਵਖਰੇਵੇਂ ਵਾਲੇ ਵਿਚਾਰਾਂ ਤੋਂ ਸਪਸ਼ਟ ਹੈ ਕਿ ਬੈਂਕ ਵਿਆਜ ਦਰਾਂ ਦੇ ਵਿੱਚ ਕਟੌਤੀ ਕਾਫੀ ਹੌਲੀ ਗਤੀ ਦੇ ਨਾਲ ਜਿਹੜੀ ਹੈ ਉਹ ਕਰੇਗੀ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਬੈਂਕ ਵੱਲੋਂ ਜੂਨ ਜਾਂ ਜੁਲਾਈ ਦੇ ਵਿੱਚ ਵਿਆਜ ਦਰਾਂ ਘਟਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਜਾਏਗਾ। ਕੈਨੇਡਾ ਵਿੱਚ ਇਨਫਲੇਸ਼ਨ ਰੇਟ ਮਾਰਚ ਵਿੱਚ ਦੋ ਹਜ਼ਾਰ ਨੌਂ ਫੀਸਦ ਸੀ, ਜੋ ਕਿ ਬੈਂਕ ਦੇ ਇੱਕ ਫੀਸਦ ਤੋਂ ਤਿੰਨ ਫੀਸਦ ਮਹਿੰਗਾਈ ਦਰ ਦੇ ਟੀਚੇ ਦੇ ਅੰਡਰ ਹੈ, ਜੋ ਕਿ ਪਿਛਲੇ ਕੁਝ ਮਹੀਨਿਆਂ ਤੋਂ ਲਗਭਗ ਸਥਿਰ ਹੈ। ਦਸ ਅਪ੍ਰੈਲ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਗਵਰਨਰ ਟਿਫ ਮਕੱਲਮ ਨੇ ਕਿਹਾ ਸੀ ਕਿ ਬੈਂਕ ਜੂਨ ਦੇ ਵਿੱਚ ਪਹਿਲੀ ਕਟੌਤੀ ਕਰਨ ਬਾਰੇ ਵਿਚਾਰ ਕਰ ਸਕਦੀ ਹੈ, ਪਰ ਇਹ ਸਾਰਾ ਕੁਝ ਆਰਥਿਕ ਗਤੀਵਿਧੀਆਂ ਤੇ ਮਹਿੰਗਾਈ ਦਰ ਦੀ ਸਥਿਰਤਾ ਤੇ ਨਿਰਭਰ ਕਰੇਗਾ। ਰੀਅਲ ਐਸਟੇਟ ਮਾਰਕੀਟ ਦੀਆਂ ਗਤੀਵਿਧੀਆਂ ਸਿੱਧੇ ਰੂਪ ਦੇ ਵਿੱਚ ਇਸ ਨਾਲ ਜੁੜੀਆਂ ਹੋਈਆਂ ਨੇ। B C real estate board ਦੇ ਵੱਲੋਂ ਅੱਜ ਪੇਸ਼ ਕੀਤੇ ਗਏ ਨੰਬਰਾਂ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਰੀਅਲ ਐਸਟੇਟ ਮਾਰਕੀਟ ਦੇ ਵਿੱਚ ਹਲਚਲ ਦਿਖਾਈ ਦੇ ਸਕਦੀ ਹੈ ਤੇ ਇਸ ਦੇ ਹੀਟ ਅਪ ਹੋਣ ਦੀ ਪੂਰੀ ਸੰਭਾਵਨਾ ਹੈ। ਬੇਸ਼ੱਕ ਬੋਰਡ ਨੇ ਕਿਹਾ ਹੈ ਕਿ ਘਰਾਂ ਦੇ ਪ੍ਰਾਈਸ ਅਤੇ ਅਫੋਰਡੇਬਿਲਟੀ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਬੈਂਕ ਦੇ ਫੈਸਲੇ ਤੇ ਸਭ ਤੋਂ ਜਿਹੜਾ ਉਹ ਨਿਰਧਾਰਿਤ ਹੋਵੇਗਾ। ਬੋਰਡ ਨੂੰ ਉਮੀਦ ਹੈ ਕਿ ਇਸ ਸਾਲ ਦੇ ਅੰਤ ਤੱਕ ਗ੍ਰੇਟਰ ਵੈਨਕੂਵਰ ਦੇ ਵਿੱਚ ਸੇਲਜ਼ ਸੱਤ ਦਸ਼ਮਲਵ ਤਿੰਨ ਫੀਸਦ, ਫਰੇਜ਼ਰ ਵੈਲੀ ਦੇ ਵਿੱਚ ਸੱਤ ਦਸ਼ਮਲਵ ਚਾਰ ਫੀਸਦ ਤੇ ਚਿਲਾਵੈਕ ਦੇ ਵਿੱਚ ਅੱਠ ਦਸ਼ਮਲਵ ਇੱਕ ਫੀਸਦ ਵਧਣਗੀਆਂ, ਜੋ ਕਿ ਦੋ ਹਜ਼ਾਰ ਤੇਈ ਵਿੱਚ ਬਹੁਤ ਹੇਠਲੇ ਪੱਧਰ ਤੇ ਰਹੀਆਂ ਨੇ। ਉਹਨਾਂ ਆਖਿਆ ਕਿ ਸਟਰੋਂਗ ਪੋਪੂਲੇਸ਼ਨ ਗਰੋਥ ਦੇ ਚਲਦਿਆਂ ਖਰੀਦਦਾਰਾਂ ਦੀ ਗਿਣਤੀ ਵਧੇਗੀ, ਜੋ ਕਿ ਬੈਂਕ ਦੇ ਡਿਸੀਜਨ ਦਾ ਇੰਤਜ਼ਾਰ ਕਰ ਰਹੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।